ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਆਖਰਕਾਰ ਹੋ ਚੁੱਕੀ ਹੈ। giani harpreet singh ਨੂੰ ਅਕਾਲੀ ਦਲ ਦੇ ਪ੍ਰਧਾਨ ਦੇ ਵਜੋਂ ਨਿਯੁਕਤ ਕਰ ਲਿਆ ਗਿਆ। ਹੁਣ ਇੱਕ ਵੱਡਾ ਫੈਸਲਾ, ਇੱਕ ਇਤਿਹਾਸਕ ਫੈਸਲਾ ਹੈ ਜ਼ਰੂਰ, ਕਿਉਂਕਿ ਕਾਫੀ ਦੇਰ ਤੋਂ ਇਹਦੀਆਂ ਚਰਚਾਵਾਂ ਸੀ ਔਰ ਵੱਡਾ ਫੈਸਲਾ, ਇਤਿਹਾਸਕ ਫੈਸਲਾ ਇਸ ਕਰਕੇ ਵੀ ਹੈ ਕਿਉਂਕਿ ਇਸ ਨੂੰ ਅਕਾਲੀ ਦਲ ਨੂੰ ਸੁਰਜੀਤ ਕਰਨ ਦਾ ਇੱਕ ਰਾਹ ਜ਼ਰੂਰ ਦੱਸਿਆ ਗਿਆ ਔਰ ਇਸ ਉੱਤੇ giani harpreet singh ਦਾ ਪ੍ਰਧਾਨ ਬਣਨਾ ਇਹ ਆਪਣੇ ਆਪ ਦੇ ਵਿੱਚ ਇਤਿਹਾਸਕ ਜਿਹੜਾ ਉਹ ਮੰਨਿਆ ਜਾ ਰਿਹਾ। ਸਿੰਘ ਸਾਹਿਬ ਉਰੇ ਸਾਰੀਆਂ ਸੰਗਤਾਂ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਆਖਿਰਕਾਰ ਸਿੰਘ ਸਾਹਿਬ giani harpreet singh ਨੂੰ ਪ੍ਰਧਾਨ ਨਿਯੁਕਤ ਕਰ ਲਿਆ ਗਿਆ ਹੈ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਫੈਸਲਾ ਜੀ, ਅਕਾਲ ਤਖਤ ਦਾ ਫੈਸਲਾ ਸੀਗਾ ਤੇ ਜਿਹੜੀ ਅਸੀਂ ਪੰਜ ਛੇ ਮਹੀਨੇ ਤੋਂ ਪ੍ਰਕਿਰਿਆ ਚੱਲਦੇ ਪਏ ਸੀ, ਅੱਜ ਉਹਨੂੰ ਅੰਤਮ ਰੂਪ ਦਿੱਤਾ ਵਾ। giani harpreet singh ਨੂੰ jathedar ਚੁਣਿਆ ਤੇ ਇਹਦੀ ਰਹਿਨਮਾਈ ਚ ਹੁਣ ਜਿਹੜੇ ਪਿੱਛੇ ਅਸੀਂ ਸਿਆਸੀ ਤੌਰ ਤੇ, ਧਾਰਮਿਕ ਤੌਰ ਤੇ ਪਛੜ ਚੁੱਕੇ ਸੀ, ਉਹਨੂੰ ਬੁਲੰਦੀਆਂ ਲੈ ਕੇ ਜਾਵਾਂਗੇ।
ਤੁਹਾਨੂੰ ਲੱਗਦਾ ਹੁਣ giani harpreet singh ਜੋ ਪੰਥ ਦੇ ਵਿੱਚ ਇਸ ਵੇਲੇ ਕਮੀਆਂ ਆ ਰਹੀਆਂ ਸੀ ਉਹਨਾਂ ਨੂੰ ਪੂਰੇ ਕਰ ਸਕਣਗੇ?
ਬਿਲਕੁਲ ਬਿਲਕੁਲ, ਕਿਉਂ ਨਹੀਂ ਜੀ। ਅਕਾਲ ਤਖਤ ਦੇ jathedar ਨੇ, ਪੜ੍ਹੇ ਲਿਖੇ ਨੇ, ਐਜੂਕੇਟਡ ਨੇ, ਸਾਰੇ ਪਾਸਿਓਂ ਉਹ ਸਮਰੱਥਾ ਰੱਖਦੇ ਨੇ, ਉਹ ਧਾਰਮਿਕ ਤੌਰ ਤੇ ਔਰ ਸਿਆਸੀ ਤੌਰ ਤੇ।
ਸੁਖਬੀਰ ਬਾਦਲ ਨਹੀਂ ਰੱਖਦੇ ਸਮਰੱਥਾ?
ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਉਹ ਜਿਹੜਾ ਆਪਦੇ ਪਿਓ ਨੂੰ ਪਿਤਾ ਸਮਾਨ ਕਹੀ ਜਾਂਦਾ ਵਾ ਤੇ ਉਹ ਉਹ ਕੀ ਰੱਖ ਸਕਦਾ ਸਮਰੱਥਾ ਜੀ? ਆਪਾਂ ਉਹਨੂੰ ਤੁਹਾਨੂੰ ਪਤਾ ਹੀ ਆ, ਮੈਂ ਕੀ ਕਹਿ ਸਕਦਾ ਵਾਂ। ਜਿਹੜਾ ਆਪਦੇ ਪਿਓ ਨੂੰ ਕਹਿੰਦਾ ਵੀ ਮੇਰੇ ਪਿਤਾ ਦੇ ਸਮਾਨ ਆ, ਜਿਹੜਾ ਪਿਓ ਨੂੰ ਪਿਓ ਨਹੀਂ ਸਮਝਦਾ ਉਹ ਸਾਨੂੰ ਕੀ ਸਮਝੇਗਾ? ਤੁਸੀਂ ਦੇਖ ਲਓ।
ਉਹ ਤਾਂ ਕਹਿੰਦੇ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਅਸਲ ਹੁਕਮਨਾਮਾ ਸੀਗਾ ਕਿ ਆਪਣੇ ਚੁੱਲ੍ਹੇ ਸਮੇਟਣ ਦਾ, ਉਹ ਤਾਂ ਕੀਤਾ ਨਹੀਂ ਗਿਆ ਕਹਿੰਦੇ।
ਬਿਲਕੁਲ, ਇਹਨਾਂ ਚੁੱਲ੍ਹਾ ਸਮੇਟ ਦਿੱਤਾ ਸੀਗਾ ਤੇ ਉਹਨਾਂ ਸੁਖਬੀਰ ਧੜੇ ਨੇ ਨਹੀਂ ਸਮੇਟਿਆ ਗਾ ਜੀ। ਇਹਨਾਂ ਨੇ ਸਮੇਟ ਕੇ ਬਿਲਕੁਲ ਖਤਮ ਕਰਤਾ ਸੀ, ਦੁਬਾਰਾ ਪ੍ਰਕਿਰਿਆ ਸ਼ੁਰੂ ਕਰੀ।
ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ, ਇਤਿਹਾਸਕ ਸਮਝਦੇ ਜੇ?
ਇਹ ਫੈਸਲਾ ਜਿਹੜਾ ਹੋਇਆ ਨਾ ਜੀ, ਇਹ ਅਕਾਲ ਤਖਤ ਦੇ ਹੁਕਮ ਮੁਤਾਬਕ ਹੋਇਆ। ਜੋ ਦੋ ਦਸੰਬਰ ਨੂੰ ਅਕਾਲ ਤਖਤ ਤੋਂ ਫੈਸਲਾ ਸਿੰਘ ਸਾਹਿਬ ਨੇ ਸੁਣਾਇਆ ਸੀ, ਉਹਨਾਂ ਨੇ ਛੇ ਮਹੀਨੇ ਦਾ ਟਾਈਮ ਦਿੱਤਾ ਸੀ। ਉਹਨਾਂ ਨੇ ਇੱਕ ਭਰਤੀ ਕਮੇਟੀ ਬਣਾਈ ਸੀ ਔਰ ਸਿੰਘ ਸਾਹਿਬ ਨੇ ਆਪਣੀ ਮਰਜ਼ੀ ਨਾਲ ਬਣਾਈ ਸੀ। ਜਿਹੜੇ ਭਰਤੀ ਦੇ ਮੈਂਬਰ ਸੀ ਨਾ, ਉਹਨਾਂ ਨੇ ਸਿੰਘ ਸਾਹਿਬ ਨੂੰ ਫੋਨ ਨਹੀਂ ਕੀਤਾ ਸੀ ਵੀ ਸਾਨੂੰ ਮੈਂਬਰ ਲਾਓ। ਉਹਨਾਂ ਨੇ ਜਿਨ੍ਹਾਂ ਨੂੰ ਵਧੀਆ ਮੈਂਬਰ ਸਮਝਿਆ ਸੀ ਉਹਨਾਂ ਨੂੰ ਭਰਤੀ ਕਮੇਟੀ ਦੇ ਵਿੱਚ ਲਿਆ ਔਰ ਭਰਤੀ ਕਮੇਟੀ ਨੇ ਸਿੰਘ ਸਾਹਿਬ ਦੇ ਆਦੇਸ਼ ਮੁਤਾਬਕ।
ਮਤਲਬ ਜੇ ਇਹਨਾਂ ਨੇ ਫੋਨ ਨਹੀਂ ਕੀਤਾ ਤੇ ਬਾਦਲ ਧੜੇ ਨੂੰ ਕਿਸੇ ਨੇ ਫੋਨ ਕੀਤਾ ਹੋਏਗਾ ਸ਼ਾਇਦ।
ਨਹੀਂ ਨਹੀਂ, ਤੁਸੀਂ ਗੱਲ ਸਮਝੋ, ਉਸ ਦਿਨ ਬਾਦਲ ਸਾਹਿਬ ਨੇ ਤਾਂ ਮਹੀਨੇ ਸਵਾ ਮਹੀਨੇ 'ਚ ਹੀ ਆਪਦਾ ਅਕਾਲੀ ਦਲ ਬਣਾ ਲਿਆ। ਸਿੰਘ ਸਾਹਿਬ ਦਾ ਫੈਸਲਾ ਤਾਂ ਨੈੱਟ ਦੇ ਵਿੱਚ ਪਿਆ ਵਾ ਕਿ ਛੇ ਮਹੀਨੇ ਦੇ ਵਿੱਚ ਇਹ ਭਰਤੀ ਹੋਊਗੀ, ਆਧਾਰ ਕਾਰਡ ਨਾਲ ਲੱਗੂਗਾ ਔਰ ਜਿਹੜਾ ਹੈਗਾ ਉਹ ਆਪਣਾ ਮੋਬਾਈਲ ਨੰਬਰ ਨਾਲ ਲੱਗੂਗਾ। ਇਹ ਪੰਦਰਾਂ ਲੱਖ ਦੀ ਜਿਹੜੀ ਭਰਤੀ ਆ ਨਾ ਜੀ, ਇਹ ਪੰਦਰਾਂ ਲੱਖ ਦੀ ਭਰਤੀ 'ਚ ਹਰੇਕ ਬੰਦੇ ਨੂੰ ਦੱਸ ਕੇ, ਮੈਂ ਇੱਕ ਬੰਦੇ ਦੀ ਪਰਚੀ ਇੱਕ ਬੰਦੇ ਦੀ ਭਰਤੀ ਕਰਨ ਗਿਆ ਸੀ, ਉਹ ਸ਼ਰਾਬ ਪੀ ਰਿਹਾ ਸੀ। ਮੈਂ ਉਹਨੂੰ ਜਾ ਕੇ ਦੱਸਿਆ, ਮੈਂ ਕਿਹਾ ਜੀ ਪਰਚੀ ਕੱਟਣੀ ਆ ਭਰਤੀ ਦੀ। ਉਹਨੇ ਪਹਿਲਾਂ ਕਾਪੀ ਨੂੰ ਮੱਥੇ ਨਾਲ, ਇਹ ਨਹੀਂ ਵੀ ਸ਼ਰਾਬ ਪੀਂਦਾ ਜਾਂ ਕੋਈ ਦਾੜ੍ਹੀ ਕੱਟਦਾ ਉਹ ਸਿੱਖ ਨਹੀਂ ਹੈ, ਪਤਾ ਨਹੀਂ ਉਹਦੇ ਅੰਦਰ ਦੂਜੇ ਬੰਦੇ ਨਾਲ ਵੱਧ ਸਿੱਖੀ ਹੋਵੇ। ਇਹ ਸਾਰੀ ਭਰਤੀ ਸਿੰਘ ਸਾਹਿਬ ਦੇ ਆਦੇਸ਼ ਮੁਤਾਬਕ ਹੋਈ ਆ ਔਰ ਸਿੰਘ ਸਾਹਿਬ ਨੂੰ ਇਹਨਾਂ ਨੇ ਗੁੱਸੇ ਜਾ ਕੇ ਲਾਹਤਾ।
ਨਹੀਂ, ਬਾਦਲ ਧੜਾ, ਮੈਂ ਮੈਂ ਇਸ ਕੰਟੀਨਿਊ ਕਰਦਾ ਤੁਹਾਡੀ ਗੱਲ, ਪਰ ਬਾਦਲ ਧੜਾ ਕਹਿੰਦਾ ਅਸੀਂ ਤਾਂ ਤੀਹ ਇਕੱਤੀ ਲੱਖ ਕਰ ਲਈ ਹੈ ਭਰਤੀ, ਇਹ ਤਾਂ ਪੰਦਰਾਂ ਲੱਖ।
ਬਾਦਲ ਦਲ ਦੀ ਮੈਂ ਤੁਹਾਨੂੰ ਇਕੱਤੀ ਲੱਖ ਦੀ ਭਰਤੀ ਦਾ ਜਵਾਬ ਦਿੰਨਾ, ਰਿਕਾਰਡ ਹੋ ਰਿਹਾ ਸਾਰਾ ਕੁਝ। ਬਾਦਲ ਦਲ ਦੀ ਭਰਤੀ ਉਨੱਤੀ ਲੱਖ ਕਹਿੰਦੇ ਆ, ਇਕੱਤੀ ਨਹੀਂ ਕਹਿੰਦੇ। ਉਹ ਪਤਾ ਕਿਵੇਂ ਹੋਈ ਆ? ਉਹਨਾਂ ਦੀ ਪਰਚੀ ਸੀ ਦਸ ਰੁਪਈਏ ਦੀ, ਉਹ ਜਦੋਂ ਜਿਵੇਂ ਆਪਦੇ ਕਿਸੇ ਵਰਕਰ ਨੂੰ ਪਰਚੀ ਦਿੰਦੇ ਸੀ, ਉਹ ਉਹਦੇ ਕੋਲੋਂ ਹਜ਼ਾਰ ਰੁਪਈਆ ਲੈਂਦੇ ਸੀ। ਸੌ ਪਰਚੀਆਂ ਸੀ ਨਾ, ਉਹਨੂੰ ਕਹਿੰਦੇ ਵੀ ਉਹਨਾਂ ਨੇ ਉਹ ਵਰਕਰਾਂ ਨੇ ਨਾਲ ਹੀ ਪੈਸੇ ਜਮ੍ਹਾਂ ਕਰਾਤੇ, ਉਹ ਦੋ ਕਰੋੜ ਨੱਬੇ ਲੱਖ ਜਮ੍ਹਾਂ ਹੋ ਗਿਆ ਤੇ ਉਹ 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 ਉਨੱਤੀ ਲੱਖ ਦੀ ਉਹਨਾਂ ਨੇ ਭਰਤੀ ਕਰਤੀ। ਉਹ ਕਾਪੀਆਂ ਦਿਖਾਉਣ ਨਾ, ਨੈੱਟ ਦੇ ਵਿੱਚ ਪਾਉਣ, ਉਹਨੂੰ ਆਨਲਾਈਨ ਕਰਨ ਆਪਦੀ ਭਰਤੀ ਨੂੰ। ਮੇਰਾ ਸੌ ਸੱਜਣ ਮਿੱਤਰ ਮੈਨੂੰ ਇਹੋ ਜਿਹਾ ਜਾਣਦਾ ਜਿਹੜਾ ਅਕਾਲੀ ਦਲ ਦਾ ਸੱਜੀਆਂ ਖੱਬੀਆਂ ਬਾਹਾਂ ਨੇ, ਪਰ ਮੇਰੇ ਨਾਲ ਵੀ ਉਹਨਾਂ ਦਾ ਪਿਆਰ ਆ। ਉਹ ਕਹਿੰਦੇ ਨਹੀਂ ਜੀ, ਅਸੀਂ ਤਾਂ ਪਰਚੀ ਸਾਡੀ ਤਾਂ ਕੋਈ ਕੱਟਣ ਹੀ ਨਹੀਂ ਆਇਆ। ਕਾਪੀ ਦਿੱਤੀ, ਉਹਨਾਂ ਪੈਸੇ ਜਮ੍ਹਾਂ ਜ਼ਰੂਰ ਕਰਾਏ ਆ, ਪਰ ਪਰਚੀਆਂ ਨਹੀਂ ਕੱਟੀਆਂ। ਪਰਚੀਆਂ ਇੱਥੇ ਕੱਟੀਆਂ ਗਈਆਂ, ਕਿਉਂਕਿ ਇਹਦੇ ਨਾਲ ਇੱਕ ਅਕਾਲ ਤਖਤ ਸਾਹਿਬ ਦਾ ਡਰ ਸੀ, ਇੱਕ ਅਕਾਲ ਤਖਤ ਦੇ ਪ੍ਰਤੀ ਆਪਣੀ ਭਾਵਨਾ ਸੀ। ਇਹ ਸਹੀ ਪਰਚੀਆਂ ਕੱਟੀਆਂ ਗਈਆਂ ਜੀ।
ਨਹੀਂ, ਤੁਹਾਨੂੰ ਐਂ ਲੱਗਦਾ ਕਿ ਚਲੋ ਅੱਜ ਭਰਤੀ ਕਮੇਟੀ ਨੇ ਰਲ ਕੇ ਇੱਕ ਪਾਰਟੀ ਬਣਾ ਲਈ ਹੈ, ਇੱਕ ਆਪਣਾ ਪ੍ਰਧਾਨ ਨੂੰ ਚੁਣ ਲਿਆ, ਪਰ ਇਸ ਤੋਂ ਪਹਿਲਾਂ ਅੜਕ ਅੜਚ ਅੜਕਣਾ ਪਈਆਂ ਨੇ, ਅੜਿੱਚੇ ਆਏ ਨੇ ਇਸ ਤੋਂ ਪਹਿਲਾਂ ਵੀ। ਜੇ ਗੁਰਦੁਆਰਾ ਜੇ ਹਾਲ ਦੀ ਗੱਲ ਕਰੀਏ ਜਾਂ ਹੁਕਮਨਾਮੇ, ਨਵੇਂ ਹੁਕਮਨਾਮੇ ਦੀ ਗੱਲ ਕਰੀਏ, ਕਿਤੇ ਨਾ ਕਿਤੇ ਸੈਬੋਟਾਜ ਹੋਇਆ।
ਤੁਸੀਂ ਸੌ ਗੱਲਾਂ ਦੀਆਂ ਇੱਕ ਗੱਲ ਸੁਣ ਲਓ, ਬਾਹਲੀ ਲੰਮੀ ਚੌੜੀ ਆਪਾਂ ਗੱਲ ਕਰਦੇ ਨਹੀਂ। ਗੁਰੂ ਹਰਕ੍ਰਿਸ਼ਨ ਹਰ ਗੋਬਿੰਦ ਸਾਹਿਬ ਮਹਾਰਾਜ ਨੇ ਨਾ, ਜਿਨ੍ਹਾਂ ਦਾ ਤਖਤ ਆ, ਉਹ ਇਹੋ ਜਿਹੀ ਕਲਾ ਵਰਤਾਉਣਗੇ, ਤੁਸੀਂ ਦੋ ਹਜ਼ਾਰ ਸਤਾਈ 'ਚ ਦੇਖਿਓ। ਡੇਢ ਸਾਲ ਰਹਿ ਗਿਆ ਨਾ, ਤੁਸੀਂ ਦੋ ਹਜ਼ਾਰ ਸਤਾਈ 'ਚ ਦੇਖਿਓ ਭਾਣਾ ਵਾਪਰਦਾ ਕੀ ਆ। ਤੁਹਾਨੂੰ ਦੋ
ਉਹ ਵੀ ਉਹ ਵੀ ਕਹਿਣ ਦੇ ਭਾਣਾ ਵਾਪਰੂਗਾ, ਬਾਦਲ ਸਰਕਾਰ ਆਊਗੀ ਕਹਿੰਦੇ, ਬਾਦਲ ਧੜਾ
ਕੌਣ ਕਹਿੰਦੇ? ਕੋਈ ਨਹੀਂ, ਫਿਰ ਕਹਿਣ ਦਾ ਹਰੇਕ ਨੂੰ ਹੱਕ ਹੈਗਾ। ਤਰਨ ਤਾਰਨ ਆ ਰਹੀ ਆ ਪਹਿਲਾਂ ਆ, ਲੁਧਿਆਣੇ ਮੈਂ ਉਸ ਹਲਕੇ ਦਾ ਵਾਂ ਜਿੱਥੋਂ ਜ਼ਮਾਨਤ ਜ਼ਬਤ ਹੋਈ ਆ। ਮੈਂ ਲੁਧਿਆਣੇ ਤੋਂ ਆਇਆ ਜੀ ਬਿਨਾਂ ਕਿਸੇ ਦੇ ਸਾਦਾ ਦਿੱਤੇ ਤੇ। ਹਾਂਜੀ, ਉੱਥੇ ਜ਼ਮਾਨਤ ਜ਼ਬਤ ਹੋਈ ਆ ਜੀ।
ਤਰਨਤਾਰਨ ਨੂੰ ਅਸੀਂ ਜ਼ਮਾਨਤ ਜ਼ਬਤ ਕਰਾਵਾਂਗੇ ਇਹਨਾਂ ਦੀ, ਕਿਉਂਕਿ ਅਸ- ਇਹਨਾਂ ਦਾ ਆਧਾਰ ਹੈ ਕੋਈ?
ਹੈ ਨਹੀਂਗਾ।
ਕੋਈ ਆਧਾਰ ਨਹੀਂ ਗਾ। ਜੇ ਇਹਨਾਂ ਕੋਈ ਮੰਨ ਕੇ ਭ- ਭਰਤੀ ਕੀਤੀ ਆ, ਕਿਸ ਵਾਰਡ 'ਚ ਕੀਤੀ ਆ, ਕਿਸ ਪਿੰਡ 'ਚ ਕੀਤੀ ਆ, ਕਿਸ ਬੰਦੇ ਨੇ ਕੀਤੀ, ਦੱਸਣ ਤਾਂ ਸਹੀ। ਘਰ ਘਰ ਬਹਿ ਕੇ ਕਾਪੀਆਂ, ਵੋਟਰ ਲਿਸਟੋਂ ਕਾਪੀਆਂ ਭਰ ਲੈਣੀਆਂ।
ਉਹ ਤਾਂ ਕਹਿੰਦੇ ਉਨੱਤੀ ਤੀਹ ਲੱਖ, ਉਹ ਤਾਂ ਕਹਿੰਦੇ ਉਨੱਤੀ ਤੀਹ ਕਰ ਲਈ, ਉਨੱਤੀ ਦੀ ਲੱਖ ਕਰ ਲਈ ਆਪਾਂ।
ਕਰ ਲਈ ਹੈ ਨਾ, ਤਾਂ ਆਨਲਾਈਨ ਕਰਨ, ਆਪੇ ਪਤਾ ਲੱਗ ਜਾਏਗਾ ਕਲੀਅਰ। ਜਨਤਾ ਕਰਨ ਸਵਾਦ ਤਾਂ ਵਾ ਘਰ ਬਹਿ ਕੇ ਵੋਟਰ
ਵੋਟਰ ਸੂਚੀ ਲੈ ਕੇ ਗਈ ਉਹਨਾਂ ਨੇ, ਉਹ ਤਾਂ ਵੋਟਰ ਸੂਚੀਆਂ ਰੱਖ ਲਈਆਂ ਉਹਨਾਂ ਨੇ ਮੇਜ਼ਾਂ ਤੇ, ਉਹਨਾਂ ਦੇ ਨਾਂ ਤੇ ਫਟਾਫਟ ਕੱਟੀ ਗਏ। ਜਦੋਂ ਵੱਡੇ ਬਾਦਲ ਸਾਹਿਬ ਗੱਡੀ ਦੀਆਂ ਟਾਕੀਆਂ ਖੋਲਦੇ ਸੀਗੇ ਤਾਂ ਉਹਨਾਂ ਦੇ ਬਰੋਬਰੋਂ jathedar ਉਤਰਦੇ ਸੀਗੇ, ਜਿਹਦਾ ਨਾਂ ਸਿੰਘ ਲੱਗਦਾ ਸੀ। ਸੁਖਬਾਰ ਸੁਖਬੀਰ ਬਾਦਲ ਟਾਕੀ ਖੋਲਦਾ, ਇਧਰੋਂ ਬੰਟੀ, ਇਧਰੋਂ ਸ਼ੰਟੀ, ਇਧਰੋਂ ਕੁੱਲੂ, ਇਧਰੋਂ ਮੁੱਲੂ, ਸਿੰਘ ਕਿਸੇ ਦੇ ਨਾਂ ਹੀ ਲੱਗਦਾ। ਬੜੇ ਬਾਦਲ ਦੇ ਨਾਲ ਸਿੰਘ ਉਤਰਦੇ ਸੀ ਬੜੇ ਬੜੇ jathedar, ਇਹਦੇ ਨਾਲ ਤਾਂ ਬੰਟੀ ਸ਼ੰਟੀ ਨਹੀਂ ਕੀ ਕਰ ਲੂਗਾ? ਕੋਈ ਇਹਨਾਂ ਨੇ ਵੋਟ ਨਹੀਂ ਬਣਾਈ, ਉਹ ਪ- ਉਹ ਰੱਖ ਲਈ ਆਪਣੀ ਵੋਟਰ ਸੂਚੀਆਂ, ਉਹ ਤੋਂ ਫਟਾਫਟ ਪਰਚੀਆਂ ਭਰਤੀਆਂ। ਅਸੀਂ ਨੇ ਘਰ ਘਰ ਜਾ ਕੇ ਹੱਥ ਬੰਨ੍ਹ ਕੇ ਅਸੀਂ ਤਾਂ ਭਰੀਆਂ ਨੇ। ਸਰ ਜਿੱਤ ਹੋਊਗੀ।
ਠੀਕ ਹੈ ਬਾਬਾ ਜੀ, ਕੀ ਖਿਆਲ ਹੈ ਹੁਣ, ਕੀ ਮਾਹੌਲ ਹੈ?
ਬਸ ਵਧੀਆ ਮਾਹੌਲ ਹੋ ਗਿਆ ਜੀ।
ਵਧੀਆ ਮਾਹੌਲ ਹੋ ਗਿਆ, ਨਵਾਂ ਪ੍ਰਧਾਨ ਮਿਲ ਗਿਆ ਅਕਾਲੀ ਦਲ ਨੂੰ,
ਹੋਰ ਹਾਂ, ਬਿਲਕੁਲ ਬਿਲਕੁਲ ਜੀ, ਬੜੇ ਚਿਰਾਂ ਦੀਆਂ ਆਸਾਂ ਹਨ ਬਈ ਨਵਾਂ ਪ੍ਰਧਾਨ ਮਿਲੇ ਤੇ ਇਹ ਪਰਿਵਾਰਵਾਦ ਕੋਲੋਂ ਸਾਡੀ ਜਾਨ ਛੁੱਟੇ।
ਸੰਗਤਾਂ ਖੁਸ਼, ਸੰਗਾਂ ਖੁਸ਼, ਸੰਗਤਾਂ ਖੁਸ਼ ਨੇ ਹੁਣ।
ਹਾਂ, ਬਿਲਕੁਲ ਖੁਸ਼ ਆ ਅਸੀਂ ਜੀ। ਹੁਣ ਜੇ ਜਦੋਂ ਵੀ ਵੋਟਾਂ ਪਵਾਉਣਗੇ, ਇਹਨਾਂ ਨੂੰ ਕੁਝ ਨਹੀਂ ਮਿਲਣਾ।
ਬਾਦਲ ਬਾਦਲ ਤੁਹਾਡੇ ਤੋਂ ਨਹੀਂ ਸੀਗੇ ਕਿਹਨਾਂ ਨੂੰ?
ਪੰਜਾਬ ਆ ਬਾਦਲ ਦਲੀਆਂ ਨੂੰ।
ਉਹ ਤਾਂ ਕਹਿੰਦੇ ਅਸੀਂ ਸਰਕਾਰ ਬਣਾਈ ਬੈਠੇ ਆ,
ਉਹ ਸਰਕਾਰ ਪੁਰਾਣੀ ਕਮੇਟੀ ਦੇ ਹੀ ਬਣਾਈ ਫਿਰਦੇ ਨੇ, ਨਵੀਂ ਬਣਾ ਕੇ ਵੇਖਣ ਨਾ। ਨਵੀਂ ਜਦੋਂ ਬਣਾਉਣਗੇ ਉਦੋਂ ਪਤਾ।
ਨਵੀਂ ਵੀ ਬਣਾ ਲਈ। ਉਹ ਕਹਿੰਦੇ ਆਪਾਂ ਤੀਹ ਲੱਖ ਭਰਤੀ ਕਰ ਛੱਡੀ ਜੇ।
ਉਹ ਜਾਲੀ ਕਰ ਲਈ ਹੈ, ਜਾਲੀ ਕਰਨ ਨੂੰ ਕੀ ਹੈ, ਕੋਈ ਵੀ ਕਰ ਸਕਦਾ। ਘਰ ਬਹਿ ਕੇ ਦਫ਼ਤਰੀ ਕੰਮ ਕਰੀ ਜਾਂਦੇ ਨੇ ਤੇ ਅਸਲੀਅਤ ਨਹੀਂ ਨਾ ਹੈਗੀ ਇਹ।
ਅਸਲੀਅਤ ਇਹ ਵੇ, ਨਾਲ ਅਗਲੇ ਦਾ ਨਾਂ ਦਿਓ, ਵੋਟਰ ਸੂਚੀ ਦਾ ਨੰਬਰ ਦਿਓ, ਫਿਰ ਉਹਦਾ ਆਧਾਰ ਕਾਰਡ ਲਵੋ, ਉਹਨੂੰ ਪ੍ਰੂਫ ਹੋਵੇ ਪਿੰਡ ਦੇ ਵਿੱਚ ਇਹ ਬੰਦਾ ਰਹਿੰਦਾ ਹੈ ਤੇ ਇਹ ਕਿੱਥੋਂ ਦਾ ਮੈਂਬਰ ਹੈ।
ਬਾਬਾ ਜੀ, ਤੁਸੀਂ ਤਾਂ ਖੈਰ ਅਕਾਲੀ ਦਲ ਵੇਖਿਆ ਹੋਣਾ ਮੁੱਢ ਤੋਂ, ਸ਼ੁਰੂ ਤੋਂ।
ਅਕਾਲੀ ਦਲ ਅਸੀਂ ਅੱਜ ਹੀ ਵੇਖਿਆ, ਅੱਜ ਨਿਰਪੱਖ ਹੁਣ ਹੁਣ ਵੋਟ ਹੋਣ ਡਈ ਹੈ। ਐਦੋਂ ਪਿੱਛੇ ਸਾਡੇ ਦਾਦੇ ਪੜਦਾਦੇ ਵਹਿੰਦੇ ਰਹੇ ਹੋਣਗੇ, ਅਸੀਂ ਤੇ ਆ ਪਹਿਲੀ ਵਾਰੀ ਵੇਖਿਆ।
ਤੁਸੀਂ ਸੁਰਤ 'ਚ ਨਹੀਂ ਦੇਖਿਆ ਅਕਾਲੀ ਦਲ?
ਨਾ ਨਾ ਨਾ।
ਤੇ ਜਿਹੜਾ ਜਿਹੜਾ ਕਹਿੰਦੇ ਅਸੀਂ ਅਕਾਲੀ ਦਲ ਆ, ਉਹ ਕੀ ਆ?
ਉਹ ਅਕਾਲੀ ਦਲ ਉਹ ਬਨੌਟੀ।
ਅਸਲ 'ਚ ਜੀ ਬਾਦਲਾਂ ਦਾ ਅਕਾਲੀ ਦਲ ਹੈਗਾ, ਅਸਲ ਅਸਲ ਅਕਾਲੀ ਦਲ ਅੱਜ ਬਣਿਆਗਾ।
ਇੱਕ ਪਰਿਵਾਰ ਦਾ ਇੱਕ ਪਰਿਵਾਰ ਦਾ ਪ੍ਰਕਾਰ ਦਾ ਪਰਿਵਾਰ ਦਾ ਅਕਾਲੀ ਦਲ। ਅੱਜ ਅੱਜ ਜਿਹੜੀ ਉਹ ਸ- ਚੋਣ ਹੋਈ ਆ, ਸੰਗਤ ਦੀ ਚੋਣ ਹੋਈ ਆ। ਅਕਾਲ ਤਖਤ ਅਕਾਲ ਤਖਤ ਦੀ ਹੋਈ।
ਪ੍ਰਕਾਸ਼ ਸਿੰਘ ਬਾਦਲ ਅਸੀਂ ਮਾੜਾ ਨਹੀਂ ਕਹਿੰਦੇ, ਪ੍ਰਕਾਸ਼ ਸਿੰਘ ਬਾਦਲ ਨੇ ਰਾਜਨੀਤੀ ਕੀਤੀ ਆ, ਸਹੀ ਕੀਤੀ ਆ ਉਹਨਾਂ ਨੇ। ਅੱਜ ਕੱਲ੍ਹ ਵਾਲੀ ਰਾਜਨੀਤੀ ਸੁਖਬੀਰ ਬਾਦਲ ਕਦੋਂ ਸਹੀ ਕਰਦਾ? ਅਸਲੀ ਸੁਖਬੀਰ ਬਾਦਲ ਨੇ ਇਕੱਠੇ ਰੱਖਣੇ ਹੁੰਦੇ ਇੱਕ ਲੱਖ ਤੇ ਪ੍ਰਧਾਨਗੀ ਛੱਡ ਦਿੰਦਾ ਵੀ ਅੱਜ ਮੈਂ ਪ੍ਰਧਾਨਗੀ ਛੱਡਦਾ, ਜਿਵੇਂ ਸੰਗਤ ਦਾ ਫੈਸਲਾ ਗਾ। ਅੱਜ ਵੀ ਪ੍ਰਧਾਨਗੀ ਛੱਡਣੀ ਪਊ, ਕੀ ਪ੍ਰਧਾਨਗੀ ਰਹਿ ਗਈ ਉਹਦੀ ਅੱਜ? ਆ ਹੋ ਗਈ ਚੋਣ, ਸਹੀ ਚੋਣ ਹੋਈ ਆ। ਅੱਗੇ ਲਿਫਾਫਿਆਂ 'ਚ ਚੋਣ ਹੁੰਦੀ ਸੀ, ਲਿਫਾਫਾ ਪਾੜ ਗਿਆ ਉਹ। ਅੱਗੇ ਚੋਣ ਲਿਫਾਫਾ ਬਣਦਾ ਸੁਖਬੀਰ ਸਿੰਘ ਬਾਦਲ ਦੇ ਘਰੋਂ। ਪ੍ਰਕਾਸ਼ ਸਿੰਘ ਬਾਦਲ ਮਾੜੇ ਨਹੀਂ ਤੇ ਅਸੀਂ ਹੁਣ ਵੀ ਉਹਦੀ ਸਹਾਇਤਾ ਕਰਦੇ ਹਾਂ ਵੀ ਬਹੁਤ ਚੰਗੇ ਬੰਦੇ ਤੇ ਗਏ, ਪਰ ਸੁਖਬੀਰ ਸਿੰਘ ਦੀ ਜਿਹੜੀ ਚਾਲ ਚੱਲਣਾ ਉਹ ਠੀਕ ਨਹੀਂ ਲੱਗੀ ਸਾਨੂੰ। ਹੁਣ ਅਸੀਂ ਉਹ ਤੋਂ ਅੱਕ ਕੇ।
ਦੇਖੋ ਜੀ, ਜਿਹੜਾ ਇੱਕ ਪੰਜਾਬ ਦਾ ਮੁਖੀਆ ਹੋਵੇ, ਖੇਤਰੀ ਪਾਰਟੀ ਦਾ ਜਿਹੜਾ ਮੁਖੀਆ ਹੋਵੇ ਔਰ ਉਹ ਅਕਾਲ ਤਖਤ ਤੋਂ ਭੰਗੌੜਾ ਹੋ ਜੇ ਹਨਾ, ਤੇ ਪੰਥ ਨੂੰ ਪਿੱਠ ਵਿਖਾ ਜੇ।
ਤੇ ਤੁਸੀਂ ਕਹਿੰਦੇ ਭਗੌੜਾ ਹੋ ਗਿਆ, ਉਹ ਤਾਂ ਕਹਿੰਦੇ ਮੈਂ ਸਾਰੀ ਸਜ਼ਾ ਕਬੂਲ ਲਈ ਹੈ, ਮੈਂ ਤਾਂ ਮਾਫੀ ਮੰਗ ਲਈ।
ਸਜ਼ਾ ਕਬੂਲ ਤਾਂ ਲਈਏ ਤੇ ਫਿਰ ਇਹਨਾਂ ਦਾ ਕੀ ਗੁਨਾਹ ਸੀਗਾ ਜਿਨ੍ਹਾਂ ਨੇ ਅਕਾਲ ਤਖਤ ਤੋਂ ਸਿੱਖ ਪੰਥ ਦੀ, ਸਿੱਖ ਅਕਾਲ ਤਖਤ ਮਹਾਨ ਆ, ਸਿੱਖ ਪੰਥ ਕੀ ਸ਼ਾਨ ਹੈ, ਤੇ ਜੇ ਉਹਨਾਂ ਨੇ ਤੁਹਾਨੂੰ ਇੱਕ ਧਾਰਮਿਕ ਸਜ਼ਾ ਲਾਤੀ ਹੈ ਤੇ ਤੁਸੀਂ ਉਹਨਾਂ ਤਿੰਨਾਂ ਨੂੰ ਹਟਾਤਾ ਹੈ, ਤੇ ਉਹ ਉਹਦੇ ਨਾਲ ਸਾਰੇ ਸਿੱਖ ਕੌਮ ਦੇ ਤੇ ਪੰਥ ਦਰਦੀਆਂ ਦੇ ਜਿਹੜੇ ਵਰਲਡ 'ਚ ਬੈਠੇ ਸਾਡੇ ਸਿੱਖ ਲੋਕ ਬੈਠੇ, ਉਹਨਾਂ ਦੇ ਹਿਰਦੇ ਨਹੀਂ ਵਲੂੰਧਰੇ ਗਏ ਹੈ। ਉਹ ਉਹਨਾਂ ਨੂੰ ਫਿਰ ਕਾਹਦੇ ਵਾਸਤੇ ਲਾਏ? ਉਹਨਾਂ ਦੀ ਕੋਈ ਇੱਜ਼ਤ ਮਾਣ ਨਹੀਂ ਸੀਗਾ ਹੈ। ਸੋ ਮੈਂ ਸਮਝਦਾ ਵੀ ਇਹਨਾਂ ਨੇ ਜੇ ਪੰਥ ਨੂੰ ਤੇ ਅਕਾਲ ਤਖਤ ਨੂੰ, ਗੁਰੂ ਨੂੰ ਪਿੱਠ ਵਿਖਾਈ ਆ ਨਾ, ਤੇ ਪਹਿਲਾਂ ਵੀ ਜੇ ਪਿੱਠ ਵਿਖਾਈ ਆ ਤੇ ਫੇਰ ਹੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਡਿੱਗਿਆ, ਤਾਂ ਨਹੀਂ ਕਦੇ ਅੱਜ ਤੱਕ ਵੀ ਜਦੋਂ ਦਾ ਅਕਾਲੀ ਦਲ ਹੋਂਦ ਚ ਆਇਆ, ਅੱਜ ਤੱਕ ਕਦੇ ਅਕਾਲੀ ਦਲ ਦਾ ਮੈਂ ਸਮਝਦਾ ਹਸ਼ਰ ਨਹੀਂ ਸੀ ਹੋਇਆ। ਇਹ ਹਸ਼ਰ ਕਰਾਉਣ ਵਾਲੇ ਸ਼੍ਰੋਮਣੀ ਅਕਾਲੀ ਦਲ ਦਾ, ਇਹ ਮੈਂ ਸਮਝਦਾ ਵੀ ਇਹੋ ਹੀ ਆ ਜਿਹੜਾ ਟੱਬਰ, ਜਿਹੜਾ ਬਾਦਲ ਟੱਬਰ ਹੀ ਆ ਇਹ। ਇਹ ਸਾਰੇ ਅੱਜ ਮੀਡੀਆ ਦਾ ਜ਼ਮਾਨਾ, ਪਲ ਪਲ ਦੀ ਖਬਰ ਸੱਚ ਤੇ ਝੂਠ ਆ, ਉਹ ਮੀਡੀਆ ਵਿੱਚ ਜਾਂਦਾ। ਅੱਜ ਨੌਜਵਾਨ ਯੂਥ ਪੜ੍ਹਿਆ ਲਿਖਿਆ, ਲੜਕੀਆਂ ਲੜਕੇ ਸਾਰੇ ਅੱਜ ਪੜ੍ਹੇ ਲਿਖੇ ਆ, ਉਹ ਹੱਕ ਤੇ ਸੱਚ ਦਾ ਉਦੋਂ ਹੀ ਫੈਸਲਾ ਕਰਕੇ ਦੱਸ ਦਿੰਦੇ ਆ ਵੀ ਕੌਣ ਸਹੀ ਆ ਤੇ ਕੌਣ ਗਲਤ ਆ।
ਅੱਛਾ, ਹੁਣ ਪ੍ਰਧਾਨ ਤਾਂ ਚੁਣ ਲਏ ਗਏ, ਪ੍ਰਧਾਨ ਦੀ ਨਿਯੁਕਤੀ ਹੋ ਗਈ, ਹੁਣ ਅਗਲਾ ਟੀਚਾ ਮੈਨੂੰ ਲੱਗਦਾ ਐਸਜੀਪੀਸੀ ਚੋਣਾਂ ਹੋਣੀਆਂ ਚਾਹੀਦੀਆਂ ਨੇ ਕਿ ਨਹੀਂ?
ਹਾਂ ਦੇਖੋ, ਉਹ ਤਾਂ ਕਾਫੀ ਚਿਰ ਦੀਆਂ, ਉਹ ਤਾਂ
ਹੋਣੀਆਂ ਚਾਹੀਦੀਆਂ, ਭਾਵੇਂ ਸਵੇਰੇ ਕਰਾ ਦੇਣ, ਸਵੇਰੇ ਕਰਾ ਦੇਣ, ਜੇ ਪਰਸੋਂ ਨੂੰ ਨਾ ਆਏ ਘਰ ਬਹਿ ਕੇ ਤੇ ਗੱਲ ਕਰਿਓ।
ਉਹ ਤਾਂ ਉਹ ਤਾਂ ਦੇਖੋ, ਉਹ ਤਾਂ ਸ਼੍ਰੋਮ ਸਾਡੀ ਇਹ ਸੰਸਥਾ ਵਾ, ਸਾਡੀ ਇੱਕ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਤਾਂ ਸੈਂਟਰ ਦੇ ਨਾਲ ਹੀ ਰਲੇ ਮਿਲੇ ਸੀਗੇ ਕਰਕੇ ਤਾਂ ਹੀ ਸਾਡੀਆਂ ਪ੍ਰਧਾਨਗੀ ਦੀਆਂ ਐਸਜੀਪੀ ਦੀਆਂ ਚੋਣਾਂ ਨਹੀਂ ਸੀ ਹੁੰਦੀਆਂ, ਤੇ ਹੁਣ ਹੋਣਗੀਆਂ। ਜਦੋਂ ਹੁਣ ਪੰਜਾਬ ਦੇ ਤੇ ਪੰਥ ਦੇ ਤੇ ਵਰਲਡ ਦੇ ਸਿੱਖ ਲੋਕ ਉਹ ਸਾਰੇ ਉਹਨਾਂ ਨੇ।
ਜਾਂ ਚੋਣਾਂ ਹੋਣਗੀਆਂ, ਅਸੀਂ ਧਰਨਾ ਨਾ ਲਾਵਾਂਗੇ, ਧਰਨੇ ਲਾ ਦਿਆਂਗੇ। ਹੋਰ।
ਵੀ ਆ। ਜੇ ਦਿੱਲੀ 'ਚ ਚਾਰ ਸਾਲ ਬਾਅਦ ਹੋ ਸਕਦੀ ਹੈ, ਉਹ ਚਾਰ ਸਾਲ ਲਿਮਟ ਆ। ਜੇ ਮਤਲਬ ਕਿ ਹਰਿਆਣੇ ਹਰਿਆਣੇ ਵਿੱਚ ਚੋਣ ਨਵੀਂ ਹੋ ਗਈ ਆ, ਉਹਨੇ ਨਵਾਂ ਇੱਕ ਸਟੰਟ ਬਣਾ ਲਿਆ ਕਿ ਹਰਿਆਣੇ ਦੀਆਂ ਚੋਣਾਂ ਬਣਾਈਆਂ ਜਾ। ਉਹ ਜਿਹਦੇ ਚੋਣ ਕਮੇਟੀ ਚੁਣੀ ਗਈ ਤੇ ਉਹਦੀਆਂ ਵੋਟਾਂ ਦਾ ਕੀ ਮਤਲਬ ਆ? ਸਿਰਫ ਵੋਟਾਂ ਵੋਟਾਂ ਡਿਲੇ ਡਿਲੇ ਕਰਨ ਵਾਸਤੇ ਵੀ ਕਿਸੇ ਕਾਰਨ ਵੋਟਾਂ ਡਿਲੇ ਹੋਣ ਔਰ ਜਿੰਨਾ ਚਿਰ ਸਾਡੇ ਕੋਲ ਸਰਦਾਰੀ ਬਣੀ ਰਹੇ, ਅਸੀਂ ਗੋਲਕ ਖਾਂਦੇ ਰਹੀਏ। ਤੇ ਜੇ ਅੱਜ ਚੋਣਾਂ ਹੋ ਜਾਂਦੀਆਂ ਨਾ, ਤੇ ਬਾਦਲਾਂ ਦਾ ਇੱਕ ਵੀ ਮੈਂਬਰ ਨਹੀਂ ਜੇ ਬਣਨਾ, ਮੇਰੇ ਕੋਲ ਲਿਖਾ ਕੇ ਲੈ ਲਓ।
ਨਹੀਂ, ਮੈਂ ਮੈਂ ਇਹ ਜ਼ਰੂਰ ਪੁੱਛਣਾ ਚਾਹੁੰਦਾ ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਚੋਣਾਂ ਹੋਈਆਂ ਨਹੀਂ ਹੈਗੀਆਂ, ਹੁਣ ਵੀ ਚੌਦਾਂ ਸਾਲ ਹੋ ਗਏ, ਹੁਣ ਵੀ ਕੋਈ ਉਮੀਦ ਹੈ ਕਿ ਹੁਣ ਵੀ ਐਵੇਂ ਭੁੱਲ ਹੀ ਜਾਈਏ?
ਨਹੀਂ ਜੀ, ਹੁਣ ਹੋਏਗੀ, ਹੋਏਗੀ ਕਿਉਂ ਨਾ, ਜਿੱਥੇ ਸੰਗਤ ਹੋਏਗੀ ਤੇ ਉੱਥੇ ਰੰਗ।
ਦੇਖੋ ਜੀ, ਹੁਣ ਹੋਊਗੀ। ਜਦੋਂ ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ ਤੇ ਅਕਾਲ ਤਖਤ ਨੂੰ ਪੂਰਾ ਸਿੱਖ ਵਰਲਡ ਸਮਰਪਿਤ ਆ, ਤੇ ਹੁਣ ਜਦੋਂ ਸਾਰਿਆਂ ਨੇ ਆਪਦੇ ਨਿੱਜ ਥਵਾਰ ਛੱਡ ਕੇ ਅਕਾਲ ਤਖਤ ਨੂੰ ਸਮਰਪਿਤ ਹੋ ਗਏ ਆ, ਤੇ ਵਰਲਡ ਨੂੰ ਵੀ ਪਤਾ ਲੱਗਾ, ਸੈਂਟਰ ਨੂੰ ਪਤਾ ਲੱਗਾ, ਤੇ ਹੁਣ ਚੋਣਾਂ ਹੋਣਗੀਆਂ ਕਿਵੇਂ ਨਹੀਂ? ਇਹ ਇਹ ਤਾਂ ਘਿਓ ਖਿਚੜੀ ਹੋਏ ਸੀ ਸੈਂਟਰ ਨਾਲ, ਇਸੇ ਕਰਕੇ ਤਾਂ ਚੋਣਾਂ ਨਹੀਂ ਸੀ ਹੋਣ ਡਈਆਂ, ਤੇ ਹੁਣ ਚੋਣਾਂ ਵੀ ਵੇਖ ਲਓ ਹੋਣਗੀਆਂ, ਬਿਲਕੁਲ ਹੋਣਗੀਆਂ। ਮੈਂ ਅੱਜ ਤੁਹਾਨੂੰ ਲਿਖ ਕੇ ਦੇ ਦੇਣਾ ਮੀਡੀਆ ਦੇ ਵਿੱਚ।
ਬਿਲਕੁਲ ਜੀ, ਅੱਜ ਪਾਰਦਰਸ਼ੀ ਢੰਗ ਨਾਲ ਨਾਲ ਜਿਹੜਾ ਪ੍ਰਧਾਨ ਚੁਣਿਆ ਗਿਆ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜੀ ਭਰਤੀ ਹੋਈ ਸੀ ਉਹ ਵੀ ਪਾਰਦਰਸ਼ੀ ਆਧਾਰ ਕਾਰਡ ਨਾਲ ਹੋਈ ਸੀ।
ਹਾਂ,
ਸੋ ਅੱਜ ਇਹ ਬਹੁਤ ਹੀ ਜਿਹੜੀ ਪੰਜਾਬ ਲਈ ਅਤੇ ਪੰਥ ਲਈ ਖੁਸ਼ੀ ਦੀ ਗੱਲ ਆ ਵੀ ਜਿਹੜੇ ਪਹਿਲੀ ਵਾਰ ਆ ਜਿਹੜਾ ਪਾਰਦਰਸ਼ੀ ਢੰਗ ਨਾਲ ਤੇ ਗੁਰਸਿੱਖ, ਪੂਰਨ ਗੁਰਸਿੱਖ ਆ ਜਿਹੜੇ ਅਤੇ ਸਾਬਕਾ ਜਥੇਦਾਰ ਰਹੇ ਅਕਾਲ ਤਖਤ ਸਾਹਿਬ ਦੇ, ਉਹ ਪ੍ਰਧਾਨ ਬਣੇ ਆ। ਬਹੁਤ ਹੀ ਅੱਜ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਪੰਥ ਦਾ ਤੇ ਪੰਜਾਬ ਲਈ ਚੜ੍ਹਦੀ ਕਲਾ ਵਾਲਾ ਜਿਹੜਾ ਅੱਜ ਵਾਲਾ ਇਹ ਪ੍ਰੋਗਰਾਮ ਹੋ ਜਾਵੇ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ,
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਸੋ ਮੈਂ ਸਾਰੇ ਵੀਰਾਂ ਨੂੰ, ਪੰਜਾਬ ਦੇ ਪੰਥ ਦਰਦੀਆਂ ਨੂੰ, ਵਾਰਡ ਦੇ ਵਿੱਚ ਜਿਹੜੇ ਸਾਡੇ ਸਿੱਖ ਵੀਰ ਬੈਠੇ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਓ ਆਪਾਂ ਅਕਾਲ ਤਖਤ ਨੂੰ ਸਮਰਪਿਤ ਹੋਈਏ। ਜਿੰਨੇ ਵੀ ਆਪਣੇ ਮਸਲੇ ਉਲਝੇ ਹੋਏ ਨੇ, ਚਾਹੇ ਬੰਦੀ ਸਿੰਘਾਂ ਦੇ ਮਸਲੇ ਉਲਝੇ ਨੇ, ਚਾਹੇ ਮਜ਼ਦੂਰਾਂ ਦੇ, ਚਾਹੇ ਕਿਸਾਨੀ ਮਸਲੇ ਉਲਝੇ ਨੇ, ਸਾਨੂੰ ਅਕਾਲ ਤਖਤ ਨੂੰ ਜੇ ਅਸੀਂ ਸਮਰਪਿਤ ਹੋਵਾਂਗੇ, ਝੰਡੇ ਥੱਲੇ ਖੜਾਂਗੇ, ਫੇਰ ਹੀ ਅਸਲੇ ਮਸਲੇ ਹੱਲ ਕਰਾ ਸਕਦੇ ਹਾਂ। ਸੋ ਮੈਂ ਸਾਰਿਆਂ ਦੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਓ ਆਪਾਂ ਅਕਾਲ ਤਖਤ ਨੂੰ ਸਮਰਪਿਤ ਹੋਈਏ ਤੇ ਨਵਾਂ ਜਿਹੜਾ ਅਕਾਲੀ ਦਲ ਬਣਿਆ, ਜਿਹਦਾ ਪ੍ਰਧਾਨ giani harpreet singh ji ਬਣੇ ਆ, ਉਹਨਾਂ ਦਾ ਆਪਾਂ ਡਟ ਕੇ ਤਨੋ ਮਨੋ ਤਨੋ ਸਾਥ ਦਈਏ। ਇਹਨਾਂ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
giani harpreet singh ਨੂੰ ਆਖਿਰਕਾਰ ਪ੍ਰਧਾਨ ਚੁਣ ਲਿਆ ਗਿਆ ਹੈ। ਵੱਡੀ ਜਦੋਜਹਿਦ, ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕਾਫੀ ਲੰਮਾ ਸਮਾਂ ਸੰਘਰਸ਼ ਕੀਤਾ ਗਿਆ ਔਰ ਆਖਿਰਕਾਰ ਹੁਣ ਪ੍ਰਧਾਨ ਦੀ ਚੋਣ ਹੋ ਗਈ ਹੈ। ਅਕਾਲੀ ਦਲ ਸੁਰਜੀਤ ਕਰ ਲਿਆ ਗਿਆ। ਹੁਣ ਸਵਾਲ ਹੈ ਕਿ ਆਉਂਦੇ ਸਮੇਂ ਦੇ ਵਿੱਚ ਕੀ ਹੋਵੇਗਾ। ਹੁਣ ਜਿਵੇਂ ਅੱਜ ਪ੍ਰਧਾਨਗੀ ਦੀ ਚੋਣ ਹੋਈ ਹੈ, ਆਉਂਦੇ ਦਿਨਾਂ ਦੀ ਟੂ do list ਜਿਹੜੀ ਹੈ ਉਹ ਬਣੀ ਪਈ ਹੈ। ਐਸਜੀਪੀਸੀ ਦੀਆਂ ਚੋਣਾਂ ਸੰਗਤਾਂ ਕਹਿੰਦੀਆਂ ਉਹ ਭਾਵੇਂ ਕੱਲ੍ਹ ਨੂੰ ਕਰਾ ਦਿਓ, ਯਾਨੀ ਕਿ ਇੰਨੀ ਤੀਬਰਤਾ ਸੰਗਤਾਂ ਦੇ ਵਿੱਚ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਇੰਨੇ ਸਾਲਾਂ ਤੋਂ, ਇੰਨੇ ਵਰਿਆਂ ਤੋਂ ਨਹੀਂ ਹੋਈਆਂ ਤੇ ਉਹ ਕਿੰਨੀਆਂ ਜ਼ਰੂਰੀ ਹੈ ਪੰਥ ਵਾਸਤੇ ਔਰ ਉਹ ਹੋਣੀਆਂ ਚਾਹੀਦੀਆਂ ਨੇ। ਤੇ ਉਹ ਇਸ ਕਮੇਟੀ ਨੂੰ ਵੀ ਅਪੀਲ ਹੈ, ਇਸ ਅਕਾਲੀ ਦਲ ਨੂੰ ਵੀ ਅਪੀਲ ਹੈ ਕਿ ਹੁਣ ਅਗਲਾ ਟੀਚਾ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਪੰਥ ਜਿਹੜਾ ਆ ਉਹ ਨਿਰੋਲ ਹੋ ਕੇ ਪੰਥਕ ਸਫਾਂ ਦੇ ਵਿੱਚ ਵਿਚਰ ਸਕੇ। ਕੀ ਕੁਝ ਹੋਵੇਗਾ ਹੁਣ ਵਕਤ ਤੇ ਮੈਂ ਅਸਰ ਦੱਸਦੇ ਰਵਾਂਗੇ। ਬਣੇ ਰਹੋ OneIndia Punjabi.